ਇੰਚਾਰਜ ਸਭਰਾ।
ਕੀ ਮਸਲਾ ਸਰ ਜਿਹੜਾ ਐਕਸੀਡੈਂਟ ਹੋਇਆ?
ਮਸਲਾ ਇਹ ਹੈ ਕਿ ਮਿਤੀ ਇੱਕ ਦੋ ਦੀ ਦਰਮਿਆਨੀ ਰਾਤ ਨੂੰ ਮਨ- ਮਨਜੀਤ ਸਿੰਘ ਪੁੱਤਰ ਸਰਦਾਰ ਦਰਬਾਰਾ ਸਿੰਘ ਵਾਸੀ ਸਭਰਾ, ਜੋ ਕਿ ਪੀਏਪੀ ਦੇ ਨੌਂ ਨੌਂ ਬਟਾਲੀਅਨ ਦਾ ਚਾਰ ਸੌ ਛਿਆਲੀ ਉਹਦਾ ਨੰਬਰ ਆ, ਜੋ ਕਿ ਇਸ ਵਕਤ ਕਾਊਂਟਰ ਇੰਟੈਲੀਜੈਂਸ ਵਿੱਚ ਨੌਕਰੀ ਕਰ ਰਿਹਾ, ਤੇ ਇਹ ਕੱਲ ਕੱਲ ਰਾਤ ਦੀ ਛੁੱਟੀ ਕ- ਛੁੱਟੀ ਲੈ ਕੇ ਆਪਣਾ ਘਰ ਨੂੰ ਆ ਰਿਹਾ ਸੀ, ਤੇ ਜਦੋਂ ਇਹ ਰਸਤੇ ਵਿੱਚ ਜੋਤੀ ਸ਼ਾਹ ਤੋਂ ਅੱਗੇ ਲੰਘ ਕੇ ਨੇੜੇ ਹਰਗੁਣ ਸਕੂਲ ਦੇ ਪੁੱਜਾ ਤੇ ਰਸਤੇ ਵਿੱਚ ਟੋਆ ਹੋਣ ਕਰਕੇ, ਸੜਕ ਦੇ ਵਿਚਕਾਰ ਟੋਆ ਹੋਣ ਕਰਕੇ ਇਹਦਾ ਮੋਟਰਸਾਈਕਲ ਜਿਹੜਾ ਬੇਕਾਬੂ ਹੋ ਗਿਆ। ਬੇਕਾਬੂ ਹੋਣ ਤੇ ਇਹਦਾ ਸੰਤੁਲਨ ਵਿਗੜ ਗਿਆ, ਜਿਸ ਨਾਲ ਇਹ ਉਹ ਮੋਟਰਸਾਈਕਲ ਸੰਭਾਲਿਆ ਨਹੀਂ ਗਿਆ ਤੇ ਮੋਟਰਸਾਈਕਲ ਜਾ ਕੇ ਜਿਹੜਾ ਉਹ ਰੁੱਖ 'ਚ ਵੱਜ ਗਿਆ। ਰੁੱਖ 'ਚ ਵੱਜਣ ਕਰਕੇ ਇਹਦਾ ਜਿਹੜਾ ਮੱਥਾ ਤੇ ਮੂੰਹ ਆ ਇਹਦਾ ਜਿਹੜਾ ਜ਼ੋਰ ਨਾਲ ਰੁੱਖ ਨਾਲ ਵੱਜਣ ਕਰਕੇ ਇਹਦੀ ਜਿਹੜੀ ਆ ਮੌਤ ਹੋ ਗਈ। ਤੇ ਰਾਤ ਜਿਹੜੇ ਇਹਦੇ ਘਰ ਪਰਿਵਾਰ ਦੇ ਲੱਭਦੇ, ਪਰ ਰਾਤੀ ਪਤਾ ਲੱਗਾ, ਅੱਜ ਤੜਕੇ ਸਾਰ ਕੇ ਦੱਸਿਆ ਕਿ ਇਹਦੀ ਜਿਹੜੀ ਮੌਤ ਆ ਤੇ ਉੱਥੇ ਹੋਈ, ਤੇ ਉੱਥੇ ਡੈੱਡ ਬਾਡੀ ਜਿਹੜੀ ਆ ਫਿਰ ਕਬਜ਼ੇ 'ਚ ਲਈ ਆ। ਕਬਜ਼ੇ 'ਚ ਲੈ ਕੇ ਹੁਣ ਡੈੱਡ ਬਾਡੀ ਦਾ ਜਿਹੜਾ ਵਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕੀਤੀ ਆ, ਤੇ ਇੱਕ ਸੌ ਚੁਹੱਤਰ ਇੱਕ ਸੌ ਚੁਰਾਨਵੇਂ ਸੀਆਰਪੀਸੀ ਦੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਗਈ ਆ। ਤੇ ਫਿਰ ਵੀ ਇਹ ਕਰਮਚਾਰੀ ਆ, ਇਹਦੀ ਜਿਹੜੀ ਜਾਂਚ ਆ ਬਰੀਕੀ ਨਾਲ ਚੱਲ ਰਹੀ ਆ ਤੇ ਮੌਤ ਦੇ ਤੱਥਾਂ ਤੋਂ ਜਾਣੂ ਹੋਣ ਲਈ ਹਰ ਸੰਭਵ ਤਰੀਕੇ ਕੀਤੇ ਜਾ ਰਹੇ।
ਸਰ, ਕਿਹੜੀ ਜਗ੍ਹਾ ਤੇ ਡਿਊਟੀ, ਕਿਹੜੀ ਜਗ੍ਹਾ ਤੇ?
ਇਹ ਕਾਊਂਟਰ ਇੰਟੈਲੀਜੈਂਸ ਦੇ ਅਹ, ਵਿੱਚ ਲੱਗਾ ਇਹ ਮੁੰਡਾ ਮਾਲ ਮੰਡੀ ਵਿਖੇ।
ਅੰਮ੍ਰਿਤਸਰ?
ਹਾਂਜੀ।
ਤੇ ਅਗਲੀ ਸਰ ਕਾਰਵਾਈ ਕੀ ਹੈ ਮਸਲੇ ਦੀ ਜਾ ਰਹੀ ਹੈ?
ਅਗਲੀ ਕਾਰਵਾਈ ਜੇ ਇਹਦੀ ਜਿਹੜੀ ਮੌਤ ਦੇ ਕਾਰਨ ਹੈ, ਬੜੇ ਬਰੀਕੀ ਨਾਲ ਜਾਂਚ ਕੀਤੇ ਜਾ ਰਹੇ ਆ ਤੇ ਇਸ ਦੇ ਕਾਰਨਾਂ ਤੇ ਜਲਦੀ ਤੋਂ ਜਲਦੀ ਜਾਣੂ ਕੀਤਾ, ਅਹ, ਹੋ ਰਿਹਾ ਤੇ ਇਹਦਾ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਜੂਗਾ ਕਿ ਇਹਨੂੰ ਕੋਈ ਹੋਰ ਕਿਤੇ ਇਹਨੇ ਸੱਟ ਵਗੈਰਾ ਤਾਂ ਨਹੀਂ ਮਾਰੀ, ਪਰ ਫਿਲਹਾਲ ਜਿਹੜੀ ਆ ਉਹ ਜਿਹੜੀ ਆ ਇਹ ਰੁੱਖ 'ਚ ਵੱਜਣ ਕਾਰਨ ਕਰਕੇ ਹੀ ਮੌਤ ਹੋਈ ਆ, ਤੇ ਫਿਰ ਵੀ ਇਹਦੀ ਜਿਹੜੀ ਮੌਤ ਦੇ ਤ- ਕਾਰਨਾਂ ਤੋਂ ਜਾਣੂ ਹੋਇਆ ਜਾ ਰਿਹਾ। ਇੰਚਾਰਜ ਸਭਰਾ।
ਕੀ ਮਸਲਾ ਸਰ ਜਿਹੜਾ ਐਕਸੀਡੈਂਟ ਹੋਇਆ?
ਮਸਲਾ ਇਹ ਹੈ ਕਿ ਮਿਤੀ ਇੱਕ ਦੋ ਦੀ ਦਰਮਿਆਨੀ ਰਾਤ ਨੂੰ ਮਨ- ਮਨਜੀਤ ਸਿੰਘ ਪੁੱਤਰ ਸਰਦਾਰ ਦਰਬਾਰਾ ਸਿੰਘ ਵਾਸੀ ਸਭਰਾ, ਜੋ ਕਿ ਪੀਏਪੀ ਦੇ ਨੌਂ ਨੌਂ ਬਟਾਲੀਅਨ ਦਾ ਚਾਰ ਸੌ ਛਿਆਲੀ ਉਹਦਾ ਨੰਬਰ ਆ, ਜੋ ਕਿ ਇਸ ਵਕਤ ਕਾਊਂਟਰ ਇੰਟੈਲੀਜੈਂਸ ਵਿੱਚ ਨੌਕਰੀ ਕਰ ਰਿਹਾ, ਤੇ ਇਹ ਕੱਲ ਕੱਲ ਰਾਤ ਦੀ ਛੁੱਟੀ ਕ- ਛੁੱਟੀ ਲੈ ਕੇ ਆਪਣਾ ਘਰ ਨੂੰ ਆ ਰਿਹਾ ਸੀ, ਤੇ ਜਦੋਂ ਇਹ ਰਸਤੇ ਵਿੱਚ ਜੋਤੀ ਸ਼ਾਹ ਤੋਂ ਅੱਗੇ ਲੰਘ ਕੇ ਨੇੜੇ ਹਰਗੁਣ ਸਕੂਲ ਦੇ ਪੁੱਜਾ ਤੇ ਰਸਤੇ ਵਿੱਚ ਟੋਆ ਹੋਣ ਕਰਕੇ, ਸੜਕ ਦੇ ਵਿਚਕਾਰ ਟੋਆ ਹੋਣ ਕਰਕੇ ਇਹਦਾ ਮੋਟਰਸਾਈਕਲ ਜਿਹੜਾ ਬੇਕਾਬੂ ਹੋ ਗਿਆ। ਬੇਕਾਬੂ ਹੋਣ ਤੇ ਇਹਦਾ ਸੰਤੁਲਨ ਵਿਗੜ ਗਿਆ, ਜਿਸ ਨਾਲ ਇਹ ਉਹ ਮੋਟਰਸਾਈਕਲ ਸੰਭਾਲਿਆ ਨਹੀਂ ਗਿਆ ਤੇ ਮੋਟਰਸਾਈਕਲ ਜਾ ਕੇ ਜਿਹੜਾ ਉਹ ਰੁੱਖ 'ਚ ਵੱਜ ਗਿਆ। ਰੁੱਖ 'ਚ ਵੱਜਣ ਕਰਕੇ ਇਹਦਾ ਜਿਹੜਾ ਮੱਥਾ ਤੇ ਮੂੰਹ ਆ ਇਹਦਾ ਜਿਹੜਾ ਜ਼ੋਰ ਨਾਲ ਰੁੱਖ ਨਾਲ ਵੱਜਣ ਕਰਕੇ ਇਹਦੀ ਜਿਹੜੀ ਆ ਮੌਤ ਹੋ ਗਈ।
ਤੇ ਰਾਤ ਜਿਹੜੇ ਇਹਦੇ ਘਰ ਪਰਿਵਾਰ ਦੇ ਲੱਭਦੇ, ਪਰ ਰਾਤੀ ਪਤਾ ਲੱਗਾ, ਅੱਜ ਤੜਕੇ ਸਾਰ ਕੇ ਦੱਸਿਆ ਕਿ ਇਹਦੀ ਜਿਹੜੀ ਮੌਤ ਆ ਤੇ ਉੱਥੇ ਹੋਈ, ਤੇ ਉੱਥੇ ਡੈੱਡ ਬਾਡੀ ਜਿਹੜੀ ਆ ਫਿਰ ਕਬਜ਼ੇ 'ਚ ਲਈ ਆ। ਕਬਜ਼ੇ 'ਚ ਲੈ ਕੇ ਹੁਣ ਡੈੱਡ ਬਾਡੀ ਦਾ ਜਿਹੜਾ ਵਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕੀਤੀ ਆ ਤੇ ਇੱਕ ਸੌ ਚੁਹੱਤਰ ਇੱਕ ਸੌ ਚੁਰਾਨਵੇਂ ਸੀਆਰਪੀਸੀ ਦੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਗਈ ਆ। ਤੇ ਫਿਰ ਵੀ ਇਹ ਕਰਮਚਾਰੀ ਆ, ਇਹਦੀ ਜਿਹੜੀ ਜਾਂਚ ਆ ਬਰੀਕੀ ਨਾਲ ਚੱਲ ਰਹੀ ਆ ਤੇ ਮੌਤ ਦੇ ਤੱਥਾਂ ਤੋਂ ਜਾਣੂ ਹੋਣ ਲਈ ਹਰ ਸੰਭਵ ਤਰੀਕੇ ਕੀਤੇ ਜਾ ਰਹੇ।
ਸਰ, ਕਿਹੜੀ ਜਗ੍ਹਾ ਤੇ ਡਿਊਟੀ, ਕਿਹੜੀ ਜਗ੍ਹਾ ਤੇ?
ਇਹ ਕਾਊਂਟਰ ਇੰਟੈਲੀਜੈਂਸ ਦੇ ਅਹ, ਵਿੱਚ ਲੱਗਾ ਇਹ ਮੁੰਡਾ ਮਾਲ ਮੰਡੀ ਵਿਖੇ।
ਅੰਮ੍ਰਿਤਸਰ?
ਹਾਂਜੀ।
ਤੇ ਅਗਲੀ ਸਰ ਕਾਰਵਾਈ ਕੀ ਹੈ ਮਸਲੇ ਦੀ ਜਾ ਰਹੀ ਹੈ?
ਅਗਲੀ ਕਾਰਵਾਈ ਜੇ ਇਹਦੀ ਜਿਹੜੀ ਮੌਤ ਦੇ ਕਾਰਨ ਹੈ, ਬੜੇ ਬਰੀਕੀ ਨਾਲ ਜਾਂਚ ਕੀਤੇ ਜਾ ਰਹੇ ਆ ਤੇ ਇਸ ਦੇ ਕਾਰਨਾਂ ਤੇ ਜਲਦੀ ਤੋਂ ਜਲਦੀ ਜਾਣੂ ਕੀਤਾ, ਅਹ, ਹੋ ਰਿਹਾ ਤੇ ਇਹਦਾ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਜੂਗਾ ਕਿ ਇਹਨੂੰ ਕੋਈ ਹੋਰ ਕਿਤੇ ਇਹਨੇ ਸੱਟ ਵਗੈਰਾ ਤਾਂ ਨਹੀਂ ਮਾਰੀ। ਪਰ ਫਿਲਹਾਲ ਜਿਹੜੀ ਆ ਉਹ ਜਿਹੜੀ ਆ ਇਹ ਰੁੱਖ 'ਚ ਵੱਜਣ ਕਾਰਨ ਕਰਕੇ ਹੀ ਮੌਤ ਹੋਈ ਆ ਤੇ ਫਿਰ ਵੀ ਇਹਦੀ ਜਿਹੜੀ ਮੌਤ ਦੇ ਤ- ਕਾਰਨਾਂ ਤੋਂ ਜਾਣੂ ਹੋਇਆ ਜਾ ਰਿਹਾ।